ਇਹਨਾਂ ਦੀ ਫੋਰਨ ਫੰਡਿੰਗ ਬਹੁਤ ਸਾਰੀ ਹੋਈ, ਉਹਦਾ ਕੋਈ ਡਿਟੇਲ ਨਹੀਂ ਹੈਗੀ, ਕੋਈ ਪੁੱਛ ਗਿੱਛ ਨਹੀਂ ਹੈਗੀ। ਅੰਮ੍ਰਿਤਪਾਲ ਨੇ ਆਪਣੇ ਅਕਾਊਂਟ 'ਚ ਦਿਖਾਇਆ ਜੀ ਮੇਰੇ ਅਕਾਊਂਟ 'ਚ ਤਾਂ ਸਿਰਫ ਗਿਆਰਾਂ ਸੌ ਰੁਪਏ ਹੈਗੇ ਆ। ਬਾਰਾਂ ਸੌ ਰੁਪਏ ਦੇ ਜਿਹੜਾ ਇਹਨਾਂ ਦੇ ਕੋਲ ਖਰਚਾ ਹੈਗਾ, ਉਸ ਖਰਚੇ ਦੇ ਨਾਲ ਐਡੀ ਵੱਡੀ ਚੋਣ ਜਿਹੜੀ ਹੈ ਉਹ ਮੈਨੇਜ ਹੋ ਗਈ। ਕਿਹੜੀ ਸਰਕਾਰੀ ਸ਼ਹਿ ਤੇ ਜਾਂ ਕਿਹੜੇ ਏਜੰਸੀਆਂ ਦੀ ਸ਼ਹਿ ਤੇ ਅੰਮ੍ਰਿਤਪਾਲ ਕੰਮ ਕਰਦਾ ਹੈ?
ਅੰਮ੍ਰਿਤਪਾਲ ਨੇ ਨੋਮੀਨੇਸ਼ਨ ਸਮੇਂ ਆਪਣੇ ਖਾਤੇ ਦੇ ਵਿੱਚ ਗਿਆਰਾਂ ਬਾਰਾਂ ਸੌ ਰੁਪਏ ਸ਼ੋਅ ਕੀਤੇ, ਲੇਕਿਨ ਚੋਣਾਂ ਦੌਰਾਨ ਤਿੰਨ ਖਿੱਤਿਆਂ ਵਿੱਚ ਪ੍ਰਚਾਰ ਹੋਇਆ, ਫਲੈਕਸ, ਮੀਡੀਆ ਚੈਨਲ ਸਭ ਦਾ ਖਰਚ ਫੋਰਨ ਫੰਡਿੰਗ ਨਾਲ ਹੋਇਆ। ਇਹ ਇਲਜ਼ਾਮ ਤੇ ਸ਼ਿਕਾਇਤ ਲਗਾਉਂਦਿਆਂ ਵਿਰੋਧੀ ਉਮੀਦਵਾਰ vikramjit singh ਨੇ ਕਿਹਾ ਹੈ ਕਿ ਏਜੰਸੀਆਂ ਅੰਮ੍ਰਿਤਪਾਲ ਦੀ ਚੋਣ ਦੌਰਾਨ ਹੋਈ ਫੰਡਿੰਗ ਦੀ ਜਾਂਚ ਕਿਉਂ ਨਹੀਂ ਕਰਦੀਆਂ? ਆਖਰ ਐਡੀ ਵੱਡੀ ਚੋਣ ਗਿਆਰਾਂ ਬਾਰਾਂ ਸੌ ਰੁਪਏ ਨਾਲ ਕਿਵੇਂ ਲੜੀ ਗਈ?
ਗੱਲ ਇਹ ਹੈਗੀ ਆ ਕਿ ਇੱਕ ਆਮ ਬੰਦਾ ਨਾ ਉਹਦੇ ਅਕਾਊਂਟ ਦੇ ਵਿੱਚ ਜੇ ਕਿਤੋਂ ਬਾਹਰੋਂ ਦੀ ਸੌ ਰੁਪਇਆ ਵੀ ਆ ਜਾਵੇ ਨਾ, ਤੇ ਉਹ ਐਨ ਆਈ ਏ ਤੱਕ ਉਹਦੀਆਂ ਜਾਂਚ ਹੋ ਜਾਂਦੀਆਂ ਨੇ, ਰॉ ਤੱਕ ਉਹਦੇ ਪਿੱਛੇ ਪੈ ਜਾਂਦੀ ਹੈ, ਕਿਸੇ ਦੇ ਅਕਾਊਂਟ 'ਚ ਹਜ਼ਾਰ ਦੋ ਹਜ਼ਾਰ ਰੁਪਇਆ ਆ ਜਾਏ। ਇਹਨਾਂ ਦੀ ਫੋਰਨ ਫੰਡਿੰਗ ਬਹੁਤ ਸਾਰੀ ਹੋਈ, ਉਹਦਾ ਕੋਈ ਡਿਟੇਲ ਨਹੀਂ ਹੈਗੀ, ਕੋਈ ਪੁੱਛ ਗਿੱਛ ਨਹੀਂ ਹੈਗੀ। ਇਹਨਾਂ ਨੇ ਜਿਹੜੇ ਜਿੰਨ ਇਹਨਾਂ ਨੇ ਅੰਮ੍ਰਿਤਪਾਲ ਨੇ ਆਪਣੇ ਅਕਾਊਂਟ 'ਚ ਦਿਖਾਇਆ ਜੀ ਮੇਰੇ ਅਕਾਊਂਟ 'ਚ ਤਾਂ ਸਿਰਫ ਗਿਆਰਾਂ ਸੌ ਰੁਪਏ ਹੈਗੇ ਆ। ਇਹਨਾਂ ਨੇ ਤਿੰਨ ਖਿੱਤਿਆਂ ਦੇ ਵਿੱਚ ਇਹਨਾਂ ਨੇ ਪ੍ਰਚਾਰ ਕੀਤਾ ਹੈਗਾ, ਠੀਕ ਹੈ। ਉਹ ਪੂਰੀ ਕਨਸਟੀਟਿਊਸ਼ਨ ਦੇ ਵਿੱਚ khadur sahib ਦੇ ਵਿੱਚ ਇਹਨਾਂ ਦਾ ਪ੍ਰਚਾਰ ਹੋਇਆ, ਫਲੈਕਸ ਲੱਗ ਰਹੀਆਂ ਨੇ ਔਰ ਹੋਰ ਪ੍ਰਚਾਰ ਹੋ ਰਿਹਾ, ਮੀਡੀਆ ਦੇ ਵਿੱਚ ਜਾ ਰਹੇ ਨੇ, ਚੈਨਲਸ ਦੇ ਵਿੱਚ ਜਾ ਰਹੇ ਨੇ, ਪ੍ਰਿੰਟ ਮੀਡੀਆ ਦੇ ਵਿੱਚ ਜਾ ਰਹੇ ਨੇ। ਉਹ ਸਾਰਾ ਖਰਚਾ ਕਿੱਥੋਂ ਆਇਆ ਔਰ ਉਹ ਕੌਣ ਕਰ ਰਿਹਾ? ਇਹ ਬੜੇ ਆਰਾਮ ਨਾਲ ਕਹਿ ਦਿੰਦੇ ਨੇ ਜੀ ਉਹ ਤਾਂ ਸੰਗਤ ਕਰ ਰਹੀ ਹੈ। ਪਰ ਗੱਲ ਇਹ ਆ ਕਿ ਮੈਂ ਜਿਹੜੀ ਸਵਾਲ ਜਿਹੜੇ ਹੈਗੇ ਆ ਬੜੇ ਲੰਬੇ ਟਾਈਮ ਤੋਂ ਪੁੱਛਦਾ ਆ ਰਿਹਾ ਕਿ ਕਿਹੜੀ ਸਰਕਾਰੀ ਸ਼ਹਿ ਤੇ ਜਾਂ ਕਿਹੜੇ ਏਜੰਸੀਆਂ ਦੀ ਸ਼ਹਿ ਤੇ ਅੰਮ੍ਰਿਤਪਾਲ ਕੰਮ ਕਰਦਾ ਹੈ। ਇਸ ਚੋਣ ਦੇ ਦੌਰਾਨ ਬਹੁਤ ਸਾਰੇ ਸਰਕਾਰੀ ਆਫੀਸਰ ਆਪਣੀਆਂ ਸੀਟਾਂ ਛੱਡ ਕੇ ਅੰਮ੍ਰਿਤਪਾਲ ਦੇ ਚੋਣ ਪ੍ਰਚਾਰ ਦੇ ਵਿੱਚ ਕੰਮ ਕਰਦੇ ਰਹੇ ਨੇ ਔਰ ਉਸ ਉਸ ਜਦੋਂ ਇੱਕ ਸਰਕਾਰੀ ਆਫੀਸਰ ਕਿਸੇ ਦੇ ਚੋਣ ਪ੍ਰਚਾਰ ਦੇ ਵਿੱਚ ਜਾ ਕੇ ਐਕਟਿਵਲੀ ਕੰਮ ਕਰਦਾ ਹੈਗਾ, ਤਾਂ ਇਲੈਕਸ਼ਨ ਕਮਿਸ਼ਨ ਉਸ ਟਾਈਮ ਆਪਣੀਆਂ ਅੱਖਾਂ ਬੰਦ ਕਿਉਂ ਕਰ ਲੈਂਦਾ? ਬਾਰਾਂ ਸੌ ਰੁਪਈਆ ਇਹਨਾਂ ਨੇ ਆਪ ਜਿਹੜਾ ਐਫੀਡੇਵਿਟ ਫਾਈਲ ਕੀਤਾ ਨਾ, ਉਹਦੇ 'ਚ ਇਹਨਾਂ ਨੇ ਦੱਸਿਆ ਕਿ ਇਹਨਾਂ ਦੇ ਅਕਾਊਂਟ ਦੇ ਵਿੱਚ ਬਾਰਾਂ ਸੌ ਰੁਪਇਆ ਹੈਗਾ। ਬਾਰਾਂ ਸੌ ਰੁਪਏ ਦੇ ਜਿਹੜਾ ਇਹਨਾਂ ਦੇ ਕੋਲ ਖਰਚਾ ਹੈਗਾ, ਉਸ ਖਰਚੇ ਦੇ ਨਾਲ ਐਡੀ ਵੱਡੀ ਚੋਣ ਜਿਹੜੀ ਹੈ ਉਹ ਮੈਨੇਜ ਹੋ ਗਈ। ਲੱਖਾਂ ਜਿਹੜੀਆਂ ਲੱਖਾਂ ਰੁਪਏ ਦਾ ਜਿਹੜਾ ਉੱਥੇ ਲੈਣ ਦੇਣ ਹੋਇਆ, ਫਲੈਕਸਾਂ ਛਪੀਆਂ, ਉਹ ਕਿੱਥੋਂ ਹੋਇਆ? ਤੁਸੀਂ ਇਹ ਕਹਿ ਕੇ ਜਾਣ ਨਹੀਂ ਨਹੀਂ ਤੁਸੀਂ ਇਹ ਕਹਿ ਕੇ ਜਾਣ ਨਹੀਂ ਛਡਾ ਸਕਦੇ ਨਾ ਕਿ ਸੰਗਤ ਨੇ ਖਰਚਾ ਕੀਤਾ।
ਪਾਰਟੀ ਕਿਸ ਨੂੰ ਬਣਾਇਆ ਗਿਆ?
ਸੰਗਤ ਨਹੀਂ ਹੁੰਦੀ ਜੀ। ਜਦੋਂ ਤੁਸੀਂ ਰਾਜਨੀਤੀ 'ਚ ਉਤਰ ਜਾਂਦੇ ਹੋ ਨਾ, ਫਿਰ ਵਰਕਰਸ ਹੁੰਦੇ ਨੇ ਤੇ ਵਰਕਰਸ ਜਦੋਂ ਫੰਡ ਕਰਦੇ ਨੇ ਨਾ, ਤੇ ਉਹ ਫਿਰ ਪਾਰਟੀ ਦਾ ਫੰਡ ਹੁੰਦਾ ਤੇ ਉਹ ਵੀ ਸ਼ੋਅ ਕਰਨਾ ਹੁੰਦਾ ਕਿ ਪਾਰਟੀ ਨੂੰ ਕਿੰਨਾ ਫੰਡ ਆਇਆ ਤੇ ਕਿੱਥੋਂ ਆਇਆ। ਇਦਾਂ ਨਹੀਂ ਹੁੰਦਾ ਕਿ ਕੋਈ ਵੀ ਕਿਤੇ ਵੀ ਖਰਚਾ ਕਰੀ ਜਾਵੇ ਤੇ ਤੁਸੀਂ ਸਰਕਾਰ ਉਹਦੇ ਵੱਲ ਨੂੰ ਅੱਖਾਂ ਬੰਦ ਕਰਕੇ ਬੈਠੇ। ਜੋ ਕਾਨੂੰਨ ਸਾਰਿਆਂ ਵਾਸਤੇ ਆ, ਉਹ ਅੰਮ੍ਰਿਤਪਾਲ ਦੇ ਉੱਤੇ ਲਾਗੂ ਕਿਉਂ ਨਹੀਂ ਹੁੰਦੇ?